ਦੁਨੀਆ ਵਿੱਚ ਬਹੁਤ ਤਰ੍ਹਾਂ ਦੇ ਕਲਾਕਾਰ ਨੇ। ਕਈਆਂ ਨੂੰ ਇੱਕ ਪਲੇਟਫਾਰਮ ਮਿਲ ਜਾਂਦਾ ਹੈ ਤੇ ਉਹ ਆਪਣੀ ਕਲਾ ਦੀ ਬਦੌਲਤ ਮਸ਼ਹੂਰ ਹੋ ਜਾਂਦੇ ਨੇ, ਪਰ ਕਈ ਸਾਧਨਾਂ ਦੀ ਕਮੀ ਕਰਕੇ ਕੁਝ ਕਲਾਕਾਰ ਹਨੇਰੇ ਵਿੱਚ ਹੀ ਰਹਿੰਦੇ ਨੇ। ਅਜਿਹਾ ਇੱਕ ਪ੍ਰਵਾਸੀ ਕਲਾਕਾਰ ਹੈ ਮਨੋਜ, ਜੋ ਅੱਜਕੱਲ੍ਹ ਬਟਾਲੇ ਦੀਆਂ ਸੜਕਾਂ ਤੇ ਘੁੰਮਦਾ ਨਜ਼ਰ ਆ ਰਿਹਾ ਹੈ। ਇਸ ਵੱਲੋਂ ਵਜਾਏ ਜਾ ਰਹੇ ਸਾਜ਼ ਦੀ ਧੁਨ ਮੋਹਿਤ ਕਰਨ ਵਾਲੀ ਹੈ। ਜਦ ਇਸ ਨਾਲ ਗੱਲ ਕੀਤੀ ਗਈ ਤਾਂ ਪਤਾ ਲੱਗਾ ਕਿ ਰਾਜਸਥਾਨ ਦੇ ਕਿਸੇ ਪਿੰਡ ਦਾ ਰਹਿਣ ਵਾਲਾ ਹੈ ਅਤੇ ਵਜਾਉਣਾ ਉਸਨੇ ਆਪਣੇ ਪੁਰਖਾਂ ਕੋਲੋਂ ਸਿੱਖਿਆ ਹੈ, ਜੋ ਰਾਜਪੂਤਾਂ ਦੇ ਮਹਿਲਾਂ ਵਿੱਚ ਜਾ ਕੇ ਇਸ ਕਲਾ ਦਾ ਪ੍ਰਦਰਸ਼ਨ ਕਰਦੇ ਸਨ।
ਧਰਮਾਂ ਦੇ ਨਾਮ ਤੇ ਵੈਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਚ ਕਰੇਗਾ ਤਰੱਕੀ ਪੁੱਤ ਐਟ ਮਿਲੂਗੀ। ਦੱਸ ਪੁੱਤ ਤੇਰਾ ਐਡੀ ਟਾਣ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ, ਤੇਰੇ ਧਰਮਾਂ ਦੇ ਵਿੱਚ ਵੋਟ ਜਾ ਕੇ ਖੜਿਆ ਮੈਂ ਚੰਗੀ ਤਰ੍ਹਾਂ ਦਾ ਦੱਸ ਕੌਣ ਕਾਸ ਤੋਂ। ਨਿਤ ਕੰਟਰੋਲ ਸਿਗਰਟ ਮਿਲੂਗੀ, ਧਰਮਾਂ ਦੇ ਨਾਮ ਤੇ ਬੈਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ ਚ ਕਰੇਗਾ ਤਰੱਕੀ ਪੁੱਤ ਐਟ ਮਿਲੂਗੀ। ਨਿਤ ਕੰਟਰੋਲ ਸਿਗਰਟ।
ਮਨੋਜ ਨੇ ਦੱਸਿਆ ਕਿ ਆਪਣੀ ਕਲਾ ਦੀ ਬਦੌਲਤ ਦੁਕਾਨਾਂ ਤੋਂ ਮੰਗ-ਮੰਗ ਕੇ ਤਿੰਨ ਚਾਰ ਸੌ ਰੁਪਏ ਰੋਜ਼ਾਨਾ ਕਮਾ ਲੈਂਦਾ ਹੈ, ਪਰ ਉਹ ਇੱਕ ਸ਼ਹਿਰ ਵਿੱਚ ਜ਼ਿਆਦਾ ਦਿਨ ਨਹੀਂ ਰਹਿੰਦਾ। ਉੱਥੇ ਹੀ ਉਸਨੇ ਦੱਸਿਆ ਕਿ ਭਾਵੇਂ ਉਹ ਰਾਜਸਥਾਨ ਦਾ ਰਹਿਣ ਵਾਲਾ ਹੈ, ਲੇਕਿਨ ਉਹ ਸਿੱਧੂ ਮੂਸੇਵਾਲਾ ਦਾ ਬਹੁਤ ਵੱਡਾ ਫੈਨ ਹੈ ਅਤੇ ਸਿੱਧੂ ਦੇ ਪਿੰਡ ਵੀ ਹੋ ਕੇ ਆਇਆ ਹੈ ਅਤੇ ਅਕਸਰ ਹੀ ਉਹ ਹੁਣ ਪੰਜਾਬੀ ਗੀਤ ਸਿੱਧੂ ਦੇ ਲੋਕਾਂ ਨੂੰ ਸੁਣਾਉਂਦਾ ਹੈ ਅਤੇ ਲੋਕਾਂ ਦਾ ਬਹੁਤ ਪਿਆਰ ਵੀ ਮਿਲ ਰਿਹਾ ਹੈ। ਅਜਿਹੇ ਕਲਾਕਾਰਾਂ ਨੂੰ ਜੇ ਸਹੀ ਪਲੇਟਫਾਰਮ ਮਿਲ ਜਾਵੇ ਤਾਂ ਇਹ ਪੁਰਾਤਨ ਕਲਾ ਨੂੰ ਜ਼ਿੰਦਾ ਰੱਖਣ ਵਿੱਚ ਆਪਣਾ ਬੇਹੱਦ ਯੋਗਦਾਨ ਪਾ ਸਕਦੇ ਨੇ।
चूरू राजस्थान से।
तो जो ये कला है, क्या बोलते क्या है?
इसके रावण था, रावण था ये रावण था जो उनसे मेरा डैडी और मेरे दादाजी पहले वो पड़ लगाया करते गोगा जी महाराज जी, उनके पड़ लगाते लगाते राजपूत होते ना, राजपूत तो उन, उनको बोलते हैं कि क्या आप पड़ लगाओ। पड़ लगाते लगाते मेरे दादाजी ये बजाते हैं, पिताजी ये बजाते हैं, तो मेरा ताऊ भी ये बजाता है। ये कुलदीप मानक का फैन है, कलाकार है, सिंगर बता। और सारे राजस्थान में सारे ये काम करते हैं जितने।
तुम किसके फैन हो?
मैं सिद्धू मूसेवाला का, सिद्धू सिद्धू मूसेवाला बब्बू मानक, दो सिंगर मतलब फेवरेट सिद्धू मूसेवाला, दूसरा बब्बू मानक।
गान तो गाने भी सिद्धू मूसेवाले के सुनाते हो?
सिद्धू मूसेवाला दो ही गाने सुनाता हूँ, सिद्धू मूसेवाला बब्बू मानक, तो कोई गाने नहीं गाना। कभी कभी संडे के लगा देता हूँ।
गुजारा हो जाता है इससे? लोग देते हैं कोई?
गुजारा कोई देता है अंकल जी, कोई नहीं देता, ऐसे खर्चा चल जाता है घर का।
यहाँ पे पहली बार आए?
यहाँ पैदल आ रहे परिवार,
ये बनाया भी आप?
मेरे डैडी ने बना के दी।